ਬੀਤੀ 14 ਜਨਵਰੀ ਨੂੰ ਕੁਝ ਹੁੱਲੜਬਾਜ਼ ਹੁੱਲੜਬਾਜ਼ੀ ਕਰ ਰਹੇ ਸੀ ਔਰ ਇਸੇ ਦੌਰਾਨ ਜਦੋਂ ਪੁਲਿਸ ਮੁਲਾਜ਼ਮ ਉਹਨਾਂ ਨੂੰ ਰੁਕਣ ਦੇ ਲਈ ਕਹਿੰਦਾ ਹੈ, ਇਹ ਹਰਕਤ ਕਰਨ ਤੋਂ ਮਨਾ ਕਰਦਾ ਹੈ, ਤਾਂ ਇਹ ਨੌਜਵਾਨ ਜੋ ਗੱਡੀ ਦੇ ਵਿੱਚ ਸਵਾਰ ਸੀ ਪੁਲਿਸ ਮੁਲਾਜ਼ਮ ਨੂੰ ਆਪਣੇ ਨਾਲ ਹੀ ਲੈ ਜਾਂਦੇ ਨੇ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਜੰਮ ਕੇ ਵਾਇਰਲ ਹੋਈ। ਪਰ ਹੁਣ ਦੱਸ ਦਈਏ ਕਿ Haryana Police ਨੇ ਕਾਰਵਾਈ ਕਰਦੇ ਹੋਏ ਦੋ ਨੌਜਵਾਨ ਗ੍ਰਿਫਤਾਰ ਕਰ ਲਏ ਨੇ। ਤਾਂ ਹੁੱਲੜਬਾਜ਼ਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਸ਼ਿਕੰਜਾ ਕੱਸਿਆ ਗਿਆ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਕਿੰਜ ਇਹਨਾਂ ਦੀਆਂ ਬੈਠਕਾਂ ਜਿਹੜੀਆਂ ਨੇ ਉਹ ਕਢਵਾਈਆਂ ਗਈਆਂ। ਤਾਂ ਕੰਨ ਫੜ ਕੇ ਇਹ ਦੇਖੋ ਕਿ ਕਿੰਜ ਬੈਠਕਾਂ ਕੱਢਦੇ ਹੋਏ ਇਸ ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਹਿਸਾਰ ਦੇ ਵਿੱਚ ਆਈਜੀ ਚੌਂਕ ਦੇ ਨੇੜੇ ਦੱਸ ਦਈਏ ਕਿ ਗੱਡੀ ਦੇ ਵਿੱਚ ਸਵਾਰ ਨੌਜਵਾਨ ਜਿਹੜੇ ਨੇ ਹੁੱਲੜਬਾਜ਼ੀ ਕਰ ਰਹੇ ਸੀ। ਸਨਰੂਫ ਦੇ ਵਿੱਚੋਂ ਕੁਝ ਨੌਜਵਾਨ ਬਾਹਰ ਨਿਕਲ ਕੇ ਛੱਤ ਤੇ, ਜੋ ਗੱਡੀ ਦੀ ਛੱਤ ਹੈ ਉਸ ਦੇ ਉੱਤੇ ਹੁੱਲੜਬਾਜ਼ੀ ਕਰ ਰਹੇ ਸੀ ਔਰ ਮੌਕੇ ਤੇ ਡਿਊਟੀ ਤੇ ਤੈਨਾਤ ਪੁਲਿਸ ਮੁਲਾਜ਼ਮ ਉਹਨਾਂ ਨੂੰ ਇਹ ਹਰਕਤ ਕਰਨ ਤੋਂ ਮਨਾ ਕਰਦਾ ਹੈ, ਰੋਕਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਤੁਸੀਂ ਦੇਖੋ ਕਿ ਕਿੰਜ ਬੇਖੌਫ ਹੋ ਕੇ ਇਸ ਗੱਡੀ ਨੂੰ ਇੱਥੋਂ ਭਜਾ ਲੈਂਦੇ ਨੇ ਔਰ ਪੁਲਿਸ ਮੁਲਾਜ਼ਮ ਨੂੰ ਆਪਣੇ ਨਾਲ ਲੈ ਜਾਂਦੇ ਨੇ। ਕਈ ਮੀਟਰ ਦੂਰ ਤੱਕ ਪੁਲਿਸ ਮੁਲਾਜ਼ਮ ਨੂੰ ਆਪਣੇ ਨਾਲ ਲੈ ਗਏ ਔਰ ਉਸ ਤੋਂ ਬਾਅਦ ਦੱਸ ਦਈਏ ਕਿ ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਲੱਗੇ ਸੀਸੀਟੀਵੀ ਖੰਗਾਲੇ, ਇਹਨਾਂ ਦੀ ਪਛਾਣ ਜਿਹੜੀ ਹੈ ਉਹ ਕੀਤੀ ਗਈ, ਇਹਨਾਂ ਬਾਰੇ ਪਤਾ ਕੀਤਾ ਗਿਆ, ਜਾਂਚ ਕੀਤੀ ਗਈ ਔਰ ਇਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੋ ਨੌਜਵਾਨ ਗ੍ਰਿਫਤਾਰ ਕਰ ਲਏ ਗਏ ਨੇ। ਇਸ ਵਕਤ Rozana Spokesman ਤੇ ਦੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਪਰਲੀ ਤਸਵੀਰ ਜੋ ਪੁਰਾਣੀਆਂ ਤਸਵੀਰਾਂ ਨੇ, ਫਾਈਲ ਸ਼ੋਟ ਨੇ, ਜੋ 14 ਜਨਵਰੀ ਦੀ ਤਸਵੀਰ ਹੈ। ਰਾਤ ਵੇਲੇ ਇਹ ਘਟਨਾ ਵਾਪਰੀ ਹਿਸਾਰ ਦੇ ਆਈਜੀ ਚੌਂਕ ਦੇ ਨੇੜੇ, ਜਦੋਂ ਪੁਲਿਸ ਮੁਲਾਜ਼ਮ ਜਦੋਂ ਇਹਨਾਂ ਹੁੱਲੜਬਾਜ਼ਾਂ ਨੂੰ ਹੁੱਲੜਬਾਜ਼ੀ ਕਰਨ ਤੋਂ ਰੋਕਦਾ ਹੈ ਤਾਂ ਪੁਲਿਸ ਮੁਲਾਜ਼ਮ ਨੂੰ ਇਹ ਜਿਹੜੇ ਹੁੱਲੜਬਾਜ਼ ਨੌਜਵਾਨ ਨੇ ਆਪਣੇ ਨਾਲ ਲੈ ਜਾਂਦੇ ਨੇ ਔਰ ਉਸ ਤੋਂ ਬਾਅਦ ਪੁਲਿਸ ਨੇ ਹੁਣ ਕਾਰਵਾਈ ਕਰਦੇ ਹੋਏ ਦੱਸ ਦਈਏ ਕਿ ਦੋ ਨੌਜਵਾਨ ਗ੍ਰਿਫਤਾਰ ਕੀਤੇ ਨੇ। ਹੇਠਾਂ ਜਿਹੜੀ ਤਸਵੀਰ ਹੈ ਦੇਖ ਸਕਦੇ ਹੋ ਕਿ ਕਿੰਜ Haryana Police ਨੇ ਇਹਨਾਂ ਦੀਆਂ ਬੈਠਕਾਂ ਕਢਵਾਈਆਂ ਨੇ। ਔਰ ਦੇਖੋ ਪਹਿਲੀ ਪੁਰਾਣੀਆਂ ਤਸਵੀਰਾਂ ਦੇਖੋ ਕਿੰਜ ਹੁੱਲੜਬਾਜ਼ ਹੁੱਲੜਬਾਜ਼ੀ ਕਰ ਰਹੇ ਸੀ, ਬੇਖੌਫ ਘੁੰਮ ਰਹੇ ਸੀ, ਕਿਸੇ ਦਾ ਇਹਨਾਂ ਨੂੰ ਡਰ ਨਹੀਂ ਸੀ। ਪਰ ਦੂਜੀ ਤਸਵੀਰ ਦੇਖੋ ਜੋ ਹੇਠਾਂ ਇਸ ਵਕਤ ਤੁਸੀਂ ਸਕਰੀਨ ਦੇ ਉੱਪਰ ਤਸਵੀਰ ਦੇਖ ਰਹੇ ਹੋ, ਕਿੰਜ Haryana Police ਦੇ ਸਾਹਮਣੇ ਇਹ ਕੰਨ ਫੜ ਕੇ ਬੈਠਕਾਂ ਕੱਢਦੇ ਹੋਏ ਨਜ਼ਰ ਆਏ। ਤਾਂ ਦੋ ਪੁਲਿਸ ਮਾਫ ਕਰਨਾ, ਦੋ ਨੌਜਵਾਨ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਦੇਖੋ ਕਿ ਕਿੰਜ ਜਿਹੜੀ ਸਕੋਰਪੀਓ ਗੱਡੀ ਦੇ ਵਿੱਚ ਪੁਲਿਸ ਮੁਲਾਜ਼ਮ ਨੂੰ ਆਪਣੇ ਨਾਲ ਲੈ ਗਏ ਸੀ, ਜਿਸ ਦੀ ਵੀਡੀਓ ਵੀ ਉੱਥੇ ਖੜੇ ਇੱਕ ਵਿਅਕਤੀ ਵੱਲੋਂ ਬਣਾਈ ਗਈ, ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਪਰ ਹੁਣ ਦੱਸ ਦਈਏ ਕਿ ਇਹਨਾਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਕਈ ਕਿਲੋਮੀਟਰ ਦੂਰ ਜਾ ਕੇ ਪੁਲਿਸ ਮੁਲਾਜ਼ਮ ਨੂੰ ਉਤਾਰ ਦਿੱਤਾ ਗਿਆ ਸੀ ਜੋ ਆਪਣੇ ਨਾਲ ਲੈ ਗਏ ਸੀ ਔਰ ਉਸ ਤੋਂ ਬਾਅਦ ਦੱਸ ਦਈਏ ਕਿ ਨੌਜਵਾਨ ਗੱਡੀ ਲੈ ਕੇ ਰਫੂ ਚੱਕਰ ਹੋ ਗਏ ਸੀ। ਪਰ ਜਦੋਂ ਪੁਲਿਸ ਨੇ ਮਾਮਲਾ ਦਰਜ ਕੀਤਾ, ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਔਰ ਇਹਨਾਂ ਦੋਵੇਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 14 ਜਨਵਰੀ ਦੀ ਰਾਤ ਨੂੰ ਇਹ ਘਟਨਾ ਵਾਪਰੀ। ਹਿਸਾਰ ਦੇ ਆਈਜੀ ਚੌਂਕ ਦੇ ਨੇੜੇ ਪੁਲਿਸ ਮੁਲਾਜ਼ਮ ਹੁੱਲੜਬਾਜ਼ਾਂ ਨੂੰ ਹੁੱਲੜਬਾਜ਼ੀ ਕਰਨ ਤੋਂ ਰੋਕਦਾ ਹੈ ਔਰ ਕਈ ਕਿਲੋਮੀਟਰ ਤੱਕ ਪੁਲਿਸ ਮੁਲਾਜ਼ਮ ਨੂੰ ਆਪਣੇ ਨਾਲ ਲੈ ਜਾਂਦੇ ਨੇ ਔਰ ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਨੂੰ ਇੱਕ ਥਾਂ ਤੇ, ਇੱਕ ਰਸਤੇ ਤੇ ਛੱਡ ਕੇ ਉੱਥੋਂ ਗੱਡੀ ਲੈ ਕੇ ਦੌੜ ਜਾਂਦੇ ਨੇ। ਪੁਲਿਸ ਨੇ ਵੱਖ-ਵੱਖ ਥਾਵਾਂ 'ਤੇ ਛਾਪੇਮਾਰੀ ਕੀਤੀ ਔਰ ਇਹਨਾਂ ਦੋਵਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ। ਔਰ ਇਸ ਕਾਰਵਾਈ ਤੋਂ ਬਾਅਦ, ਇਹਨਾਂ ਦੋਵੇਂ ਨੌਜਵਾਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਕੀ ਕੁਝ ਜਾਣਕਾਰੀ ਦਿੱਤੀ?
मैं आप लोगों के संज्ञान में लाना चाहता हूं, दिनांक 14 जनवरी 2026 को फुहारा चौक में हिसार में एक घटना घटी थी, जिसमें कि काली स्कॉर्पियो गाड़ी में चार लड़के काफ़ी हुड़दंगबाजी कर रहे थे और बीच सड़क रास्ते में रास्ता रोका हुआ था, जिनमें से दो लड़के स्कॉर्पियो की छत पर बैठकर नॉनसेंस क्रिएट कर रहे थे। और जब हमारी 112 की पुलिस पार्टी ने जाकर उनको समझाने की कोशिश की और छत से उतारने का प्रयास किया उन दो लड़कों को, तो स्कॉर्पियो वालों ने गाड़ी भगा दी और हमारे पुलिस कर्मचारी को भी पायदान पर लटकाते हुए 2 किलोमीटर दूर तक आगे तक लेकर गए। जिस घटना के संबंध में हमने सिविल लाइन थाने में मुकदमा दर्ज कर लिया है और इस मुकदमा के संबंध में मनीष और समीर, जो रावलवास के रहने वाले हैं, दो लड़कों को गिरफ्तार कर लिया है और दो लड़के अन्य जो लड़के हैं वारदात में शामिल हैं, उनकी जल्द से जल्द गिरफ्तारी के प्रयास जारी हैं। इसके अलावा जो घटना में गाड़ी प्रयुक्त थी स्कॉर्पियो, उसको भी हमने कब्जा में ले लिया है और इस संबंध में तफ्तीश हमारी चल रही है स्पीड से। और आगे भी पब्लिक को हमारा यही संदेश है कि इस तरह से जो भी नॉनसेंस क्रिएट करेगा सार्वजनिक जगह पर और पुलिस के साथ ड्यूटी में बाधा उत्पन्न करेगा, उनके खिलाफ सख्त कार्रवाई अमल में लाई जाएगी।